ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਇੱਕ ਵਾਰ ਫਿਰ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਦੇ ਵਿੱਚ। ਦੋਸਤੋ, ਇਸ ਪਲੇਟਫਾਰਮ 'ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਸਮਾਜਿਕ ਵਿਸ਼ਿਆਂ ਨੂੰ ਲੈ ਕੇ ਚਰਚਾ ਕਰਦੇ ਹਾਂ ਅਤੇ ਇਸ ਲੜੀ ਨੂੰ ਅੱਗੇ ਤੋਰਦਿਆਂ ਜੋ ਅੱਜ ਦਾ ਵਿਸ਼ਾ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ, ਤੁਹਾਡੇ ਨਾਲ ਜੋ ਸਾਂਝਾ ਕਰਨ ਜਾ ਰਹੇ ਹਾਂ, ਉਹ ਹੈ ਸਾਡੇ ਸਾਰਿਆਂ ਦਾ ਇੱਕ ਕਾਮਨ ਜਿਹਾ ਵਿਸ਼ਾ ਹੈ, ਉਹ ਹੈ ਲੋਕ ਕੀ ਕਹਿਣਗੇ। ਦੋਸਤੋ, ਤੁਸੀਂ ਸ਼ਾਇਦ ਇਸ ਗੱਲ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਪਰ ਇਹ ਗੱਲ ਕਾਫੀ ਹੱਦ ਤੱਕ ਸੱਚ ਲੱਗਦੀ ਹੈ ਕਿ ਅਸੀਂ ਜਦ ਤੋਂ ਜਨਮ ਲੈ ਲੈਂਦੇ ਹਾਂ ਅਤੇ ਆਪਣੇ ਅੰਤਮ ਸਮੇਂ ਤੱਕ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਆਪਣੇ ਅਨੁਸਾਰ ਜਿਉਣ ਦੀ ਬਜਾਏ ਅਸੀਂ ਲੋਕਾਂ ਦੀ ਪਸੰਦ ਦੇ ਅਨੁਸਾਰ ਜਿਉਂਦੇ ਹਾਂ ਅਤੇ ਆਪਣੀਆਂ ਸਾਰੀਆਂ ਇੱਛਾਵਾਂ ਅਤੇ ਸੱਧਰਾਂ ਨੂੰ ਕਈ ਵਾਰੀ ਅਸੀਂ ਨਾ ਚਾਹੁੰਦੇ ਵੀ ਅੰਦਰੋਂ ਅੰਦਰ ਹੀ ਦੱਬ ਲੈਂਦੇ ਹਾਂ। ਆਓ ਆਪਾਂ ਇਸ ਵਿਸ਼ੇ ਨੂੰ ਜਾਂਚਣ ਲਈ, ਇਸ ਵਿਸ਼ੇ ਨੂੰ ਸਮਝਣ ਲਈ, ਅੱਗੇ ਵਧਾਉਣ ਦੇ ਲਈ ਆਪਾਂ ਕੁਝ ਗੱਲਾਂ 'ਤੇ ਵਿਚਾਰ ਕਰਦੇ ਹਾਂ। ਦੋਸਤੋ, ਤੁਸੀਂ ਅਣਗਿਣਤ ਵਿਆਹਾਂ 'ਚ ਸ਼ਾਮਲ ਹੋਏ ਹੋਵੋਗੇ, ਕਈ ਵਿਆਹਾਂ ਦਾ ਹਿੱਸਾ ਵੀ ਰਹੇ ਹੋਵੋਗੇ, ਮਹਿੰਗੇ ਤੋਂ ਮਹਿੰਗੇ ਵਿਆਹ ਵੀ ਤੁਸੀਂ ਆਪ ਦੇਖੇ ਹੋਣਗੇ ਅਤੇ ਉਹਦਾ ਹਿੱਸਾ ਵੀ ਰਹੇ ਹੋਵੋਗੇ। ਇਹਨਾਂ ਵਿੱਚੋਂ ਬਹੁਤ ਸਾਰੇ ਵਿਆਹ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਪਰਿਵਾਰ ਨੇ ਉਹ ਆਪਣੀ ਹੈਸੀਅਤ ਦੇ ਅਨੁਸਾਰ ਕਾਫੀ ਖਰਚਾ ਕਰਦੇ ਨੇ, ਕਾਫੀ ਮਹਿੰਗੇ ਵਿਆਹ ਕਰਦੇ ਨੇ। ਪਰ ਇੱਥੇ ਉਹਨਾਂ ਲੋਕਾਂ ਦੀ ਵੀ ਕਮੀ ਨਹੀਂ ਜਿਹੜੇ ਸਿਰਫ ਇਹ ਸੋਚ ਕੇ ਹੱਦ ਤੋਂ ਵੱਧ ਖਰਚਾ ਕਰਦੇ ਨੇ ਜਾਂ ਲੋੜ ਤੋਂ ਵੱਧ ਖਰਚਾ ਕਰਦੇ ਨੇ ਕਿ ਲੋਕ ਕੀ ਕਹਿਣਗੇ। ਲੋਕ ਕੀ ਕਹਿਣਗੇ ਵੀ ਇਹਨਾਂ ਕੋਲ ਕਿਹੜੀ ਚੀਜ਼ ਦੀ ਘਾਟ ਹੈ, ਇੰਨੀ ਜ਼ਮੀਨ ਜਾਇਦਾਦ ਹੈ ਜਾਂ ਐਡਾ ਵੱਡਾ ਕਾਰੋਬਾਰ ਹੈ, ਇਹਨਾਂ ਦੀ ਇੰਨੀ ਕਮਾਈ ਹੈ, ਇਹ ਫਿਰ ਵੀ ਕੰਜੂਸੀਆਂ ਕਰਦੇ ਨੇ। ਅਤੇ ਨਾਲ ਕਈ ਵਾਰੀ ਸੋਚਦੇ ਨੇ ਕਿ ਆਪਾਂ ਕਿਤੇ ਫਲਾਣੇ ਨਾਲੋਂ ਵੀ ਮਰ ਗਏ, ਇਹਦੇ ਨਾਲੋਂ ਤਾਂ ਵਧੀਆ ਵਿਆਹ ਉਸਨੇ ਪਿਛਲੇ ਸਾਲ ਕਰਤਾ ਸੀ। ਅਤੇ ਨਾਲ ਕਈ ਵਾਰੀ ਇਹ ਵੀ ਅਕਸਰ ਕਿਹਾ ਜਾਂਦਾ ਕਿ ਵਿਆਹ ਕਿਹੜਾ ਆਪਾਂ ਰੋਜ਼-ਰੋਜ਼ ਕਰਨਾ। ਬਸ ਇਸੇ ਚੱਕਰ ਵਿੱਚ ਮਹਿੰਗੇ ਪੈਲਸ, ਬੇਲੋੜਾ ਦਿਖਾਵਾ ਅਤੇ ਕਈ ਵਾਰੀ ਹੱਦੋਂ ਵੱਧ ਦਾਜ ਦੇ ਕੇ ਅਸੀਂ ਆਪ ਤਾਂ ਬੇਸ਼ੱਕ ਤੰਗ ਹੋ ਜਾਂਦੇ ਹਾਂ, ਪਰ ਅਸੀਂ ਆਪਣੇ ਵੱਲੋਂ ਲੋਕਾਂ ਨੂੰ ਖੁਸ਼ ਕਰ ਦਿੰਦੇ ਹਾਂ। ਅਸੀਂ ਇਹ ਮੌਕਾ ਨਹੀਂ ਲੋਕਾਂ ਨੂੰ ਕਹਿਣ ਦਾ ਦਿੰਦੇ ਕਿ ਲੋਕ ਕੀ ਕਹਿਣਗੇ।
ਦੋਸਤੋ, ਇਸੇ ਤਰ੍ਹਾਂ ਹੀ ਮਰਗ ਦੇ, ਮੌਤ ਦੇ ਭੋਗ ਦੇ ਸਮਾਗਮਾਂ 'ਤੇ ਦੇਖਣ ਨੂੰ ਮਿਲਦਾ। ਹਾਲਾਂਕਿ ਆਪਾਂ ਇਸ ਗੱਲ ਨਾਲ ਸਾਰੇ ਸਹਿਮਤ ਹਾਂ ਕਿ ਮੌਤ ਦਾ ਭੋਗ ਕੋਈ ਖੁਸ਼ੀ ਦਾ ਸਮਾਗਮ ਤਾਂ ਹੁੰਦਾ ਨਹੀਂ, ਪਰ ਲੋਕ ਕੀ ਕਹਿਣਗੇ, ਇਸ ਚੱਕਰ ਦੇ ਵਿੱਚ ਲੋਕ ਆਪਣਾ ਕਈ ਵਾਰੀ ਆਪ ਹੀ ਕੂੰਡਾ ਕਰਵਾ ਲੈਂਦੇ ਨੇ। ਇੱਥੇ ਵੀ ਉਹੀ ਗੱਲਾਂ ਹੁੰਦੀਆਂ ਨੇ। ਕਿਹੜੀਆਂ ਗੱਲਾਂ ਹੁੰਦੀਆਂ ਨੇ? ਸਾਰੀ ਉਮਰ ਕਮਾਉਂਦਾ ਮਰ ਗਿਆ ਅਤੇ ਸਾਰੀ ਉਮਰ ਕਮਾ ਕਮਾ ਕੇ ਉਹ ਇਹਨਾਂ ਨੂੰ ਦੇ ਕੇ ਗਿਆ, ਜਾਂ ਫਿਰ ਇਹ ਕਿਹਾ ਜਾਂਦਾ ਸੁੱਖ ਨਾਲ ਚੰਗੀ ਉਮਰ ਭੋਗ ਕੇ ਗਿਆ, ਪੋਤਰੇ ਪੋਤਰੀਆਂ ਅਤੇ ਦੋਹਤੇ ਦੋਹਤੀਆਂ ਵਾਲਾ ਸੀ, ਹੁਣ ਕੀ ਉਹਦੇ ਭੋਗ 'ਤੇ ਚਾਰ ਪੈਸੇ ਨਹੀਂ ਲਾ ਸਕਦੇ? ਬਸ ਇਸੇ ਚੱਕਰ ਵਿੱਚ ਔਖੇ ਹੋ ਕੇ ਵੀ ਲੋਕ ਜਿਹੜੇ ਨੇ ਉਹ ਆਪ ਤੰਗ ਹੋ ਜਾਂਦੇ ਨੇ, ਪਰ ਲੋਕਾਂ ਨੂੰ ਖੁਸ਼ ਕਰ ਦਿੰਦੇ ਨੇ ਅਤੇ ਲੋਕਾਂ ਨੂੰ ਇਹ ਕਹਿਣ ਦਾ ਸਮਾਂ ਨਹੀਂ ਦਿੰਦੇ ਕਿ ਲੋਕ ਕੀ ਕਹਿਣਗੇ। ਦੋਸਤੋ, ਅਗਲੀ ਗੱਲ ਜੋ ਅਸੀਂ ਅਕਸਰ ਆਪਣੇ ਆਲੇ ਦੁਆਲੇ ਦੇਖਦੇ ਹਾਂ, ਉਹ ਮਾਮਲਾ ਹੈਗਾ ਕੰਮ ਦੇ ਸੰਬੰਧ ਵਿੱਚ। ਕੋਈ ਬੱਚਾ ਨਵਾਂ ਕੰਮ ਕਰਨ ਬਾਰੇ ਸੋਚੇ ਜਾਂ ਜਰਾ ਗੱਲ ਕਰੇ ਤਾਂ ਉਸਨੂੰ ਅੱਗੋਂ ਕਿਹਾ ਜਾਂਦਾ ਹੈ, ਹੁਣ ਤੂੰ ਆਹ ਕੰਮ ਕਰੇਂਗਾ, ਲੋਕ ਕੀ ਕਹਿਣਗੇ, ਕੋਈ ਚੱਜ ਦਾ ਕੰਮ ਕਰ ਲੈ। ਵਿਦੇਸ਼ ਵਿੱਚ ਜਾ ਕੇ ਤਾਂ ਅਸੀਂ ਉੱਥੋਂ ਦੀਆਂ ਗਲੀਆਂ ਅਤੇ ਇੱਥੋਂ ਤੱਕ ਕਿ ਫਲੱਸ਼ਾਂ ਵੀ ਸਾਫ਼ ਕਰ ਸਕਦੇ ਹਾਂ, ਪਰ ਇੱਥੇ ਇਹ ਸੋਚ ਕੇ ਦੁਕਾਨ ਪਾ ਕੇ ਬੈਠਣ ਤੋਂ ਵੀ ਸ਼ਰਮ ਮੰਨਦੇ ਹਾਂ ਕਿ ਲੋਕ ਕੀ ਕਹਿਣਗੇ। ਦੋਸਤੋ, ਸਾਡੀ ਮਾਨਸਿਕਤਾ ਇਹੋ ਜਿਹੀ ਹੋ ਗਈ ਜਾਂ ਲੋਕਾਂ ਦਾ ਇਹ ਅਣ ਦੇਖਿਆ ਖੌਫ, ਡਰ ਇਸ ਤਰ੍ਹਾਂ ਦਾ ਹੋ ਗਿਆ ਕਿ ਅਸੀਂ ਭੁੱਖੇ ਤਾਂ ਮਰ ਸਕਦੇ ਹਾਂ, ਪਰ ਅਸੀਂ ਲੋਕਾਂ ਨੂੰ ਨਾਰਾਜ਼ ਨਹੀਂ ਕਰ ਸਕਦੇ। ਦੋਸਤੋ, ਅਗਲੀ ਗੱਲ, ਔਰਤਾਂ ਜਾਂ ਕੁੜੀਆਂ, ਉਹਨਾਂ ਦੀਆਂ ਵੀ ਆਪਣੀਆਂ ਇੱਛਾਵਾਂ ਹੁੰਦੀਆਂ ਨੇ, ਪਸੰਦ ਹੁੰਦੀ ਹੈ ਅਤੇ ਕੋਈ ਔਰਤ ਜਾਂ ਕੁੜੀ, ਇਹ ਆਮ ਕਰਕੇ ਦਿਹਾਤੀ ਖੇਤਰਾਂ ਵਿੱਚ ਅਕਸਰ ਦੇਖਣ ਨੂੰ ਮਿਲਦਾ, ਉਹ ਕੋਈ ਨਵੇਂ ਤਰੀਕੇ ਦਾ ਕੋਈ ਨਵਾਂ ਪਹਿਰਾਵਾ ਪਾਉਣ ਨੂੰ ਉਹਦਾ ਮਨ ਕਰਦਾ, ਖਾਸ ਕਰਕੇ ਜੇਕਰ ਉਹ ਪੈਂਟ ਸ਼ਰਟ ਪਾਉਣ ਨੂੰ ਜੀਅ ਕਰਦਾ, ਜੀਨ ਪਾਉਣ ਨੂੰ ਉਸਦੀ ਚਾਹ ਹੋਵੇ, ਪਰ ਉਸਨੂੰ ਪਰਿਵਾਰ ਵੱਲੋਂ ਇਹ ਕਹਿ ਕੇ ਰੋਕ ਦਿੱਤਾ ਜਾਂਦਾ ਕਿ ਲੋਕ ਕੀ ਕਹਿਣਗੇ। ਦੋਸਤੋ, ਅਗਲੀ ਗੱਲ, ਜੇਕਰ ਔਰਤ ਅੱਗੋਂ ਵਿਧਵਾ ਹੋਵੇ, ਉਸਦਾ ਵੀ ਜੇ ਕੋਈ ਮਨ ਕਰਦਾ ਹੈ ਕਿ ਉਹ ਵੀ ਕੋਈ ਸਲੀਕੇ ਦੇ ਕੱਪੜੇ ਪਾ ਲਵੇ, ਇਹ ਉਸਦਾ ਵੀ ਇੱਕ ਨੋਰਮਲ ਜ਼ਿੰਦਗੀ ਜਿਉਣ ਨੂੰ ਮਨ ਕਰਦਾ, ਜਾਂ ਫਿਰ ਉਸਦਾ ਵੀ ਮਨ ਕਰਦਾ ਕਿ ਉਹ ਵੀ ਕੁਝ ਸਜ ਸੰਵਰ ਲਵੇ, ਪਰ ਉਹ ਇਸ ਤਰ੍ਹਾਂ ਨਹੀਂ ਕਰ ਸਕਦੀ, ਕਿਉਂਕਿ ਉਸ ਨੂੰ ਵੀ ਉਹੀ ਫਿਕਰ ਹੈ ਕਿ ਲੋਕ ਕੀ ਕਹਿਣਗੇ। ਦੋਸਤੋ, ਅਗਲੀ ਗੱਲ ਹੈ, ਕੋਈ ਥੋੜ੍ਹਾ ਸਮਾਂ ਪਹਿਲਾਂ ਖਰੀਦੀ ਹੋਈ ਚੀਜ਼, ਜਿਵੇਂ ਕੋਈ ਕਾਰ ਖਰੀਦ ਲੈਂਦੇ ਹਾਂ ਅਸੀਂ, ਕੋਈ ਨਵਾਂ ਘਰ ਖਰੀਦ ਲੈਂਦੇ ਹਾਂ, ਕਿਸੇ ਕਾਰਨ ਕਿਸੇ ਨੂੰ ਉਹ ਚੀਜ਼ ਪਸੰਦ ਨਹੀਂ ਆਉਂਦੀ, ਸਾਡਾ ਮਨ ਬਣ ਜਾਂਦਾ ਕਿ ਇਹਨੂੰ ਵੇਚ ਦਿੰਦੇ ਹਾਂ। ਪਰ ਵੇਚਣ ਦਾ ਖਿਆਲ ਮਨ ਦੇ ਵਿੱਚ ਆਉਂਦਾ ਅਤੇ ਨਾਲ ਹੀ ਇੱਕ ਝਿਜਕ ਵੀ ਸਾਡੇ ਮਨ ਦੇ ਵਿੱਚ ਆ ਜਾਂਦੀ ਹੈ ਕਿ ਮਸਲਾ ਫਿਰ ਉਹੀ ਖੜ੍ਹਾ ਹੋ ਜਾਂਦਾ ਕਿ ਜੇ ਅਗਰ ਵੇਚਾਂਗੇ, ਐਡੀ ਛੇਤੀ ਵੇਚਾਂਗੇ ਤਾਂ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਅਜੇ ਕੱਲ੍ਹ ਤਾਂ ਖਰੀਦਿਆ ਸੀ, ਐਡੀ ਛੇਤੀ ਇਹਨੂੰ ਕੀ ਹੋ ਗਿਆ, ਇਹਦੇ ਕੋਲ ਫਾਲਤੂ ਪੈਸੇ ਨੇ ਜਾਂ ਇਹਦੇ ਨਖਰੇ ਹੇਠ ਛੇਤੀ ਛੇਤੀ ਕੋਈ ਚੀਜ਼ ਨਹੀਂ ਆਉਂਦੀ। ਬਸ ਫਿਰ ਕੀ ਹੈ, ਕਈ ਵਾਰੀ ਅਸੀਂ ਮਨ ਦੀ ਮਨ ਦੇ ਵਿੱਚ ਹੀ ਰੱਖ ਕੇ ਆਪਣੇ ਆਪ ਨੂੰ ਚੁੱਪ ਕਰਾ ਲੈਂਦੇ ਹਾਂ। ਦੋਸਤੋ, ਅਗਲੀ ਗੱਲ, ਕਈ ਵਾਰ ਸਾਡੀ ਧੀ ਭੈਣ ਦੇ ਸਹੁਰੇ ਪਰਿਵਾਰ ਵਿੱਚ ਕੋਈ ਥੋੜ੍ਹੀ ਬਹੁਤ ਕਹੀ ਸੁਣੀ ਹੋ ਜਾਂਦੀ ਹੈ, ਕੋਈ ਛੋਟਾ ਮੋਟਾ ਝਗੜਾ ਹੋ ਜਾਂਦਾ ਅਤੇ ਜਿਹੜੀ ਸਾਡੀ ਧੀ ਹੈ, ਭੈਣ ਹੈ, ਉਹ ਆਪਣੇ ਪੇਕੇ ਘਰ ਆ ਜਾਂਦੀ ਹੈ। ਪਰ ਉਹ ਬੇਸ਼ੱਕ ਕਿਸੇ ਕਾਰਨ ਕਰਕੇ, ਕਿਸੇ ਦੁੱਖ ਕਰਕੇ ਸਾਡੇ ਕੋਲ ਆਈ ਹੋਵੇ, ਪਰ ਇਹ ਗੱਲ ਸੱਚ ਹੈ ਕਿ ਸਾਡੇ ਪਰਿਵਾਰ ਨੂੰ ਧੀ ਦੇ ਦੁੱਖ ਨਾਲੋਂ ਵੱਧ ਇਸ ਗੱਲ ਦੀ ਚਿੰਤਾ ਹੋ ਜਾਂਦੀ ਹੈ ਕਿ ਕੁੜੀ ਘਰ ਆ ਗਈ, ਲੜ ਕੇ ਆ ਗਈ, ਝਗੜ ਕੇ ਆ ਗਈ, ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਪਤਾ ਨਹੀਂ ਕੁੜੀ ਵਿੱਚ ਹੀ ਕੋਈ ਘਾਟ ਹੈ ਜਾਂ ਕੁੜੀ ਸਹੁਰੇ ਪਰਿਵਾਰ ਨਾਲ ਕੱਟਦੀ ਨਹੀਂ ਜਾਂ ਹੋਰ ਪਤਾ ਨਹੀਂ ਕੀ ਕੀ ਕਹਿਣਗੇ। ਦੋਸਤੋ, ਇਸ ਤੋਂ ਅਗਲੀ ਗੱਲ ਜੋ ਆਪਾਂ ਇਸ ਵਿਸ਼ੇ ਵਿੱਚ ਸ਼ਾਮਲ ਕਰਨੀ ਹੈ, ਅਗਰ ਤੁਹਾਡਾ ਬੱਚਾ, ਚਾਹੇ ਉਹ ਕੁੜੀ ਹੈ ਜਾਂ ਮੁੰਡਾ, ਆਪਣੀ ਪਸੰਦ ਅਨੁਸਾਰ ਵਿਆਹ ਕਰਵਾਉਣਾ ਚਾਹੁੰਦਾ ਹੈ ਅਤੇ ਤੁਹਾਨੂੰ ਵੀ ਅਗਲਾ ਮੁੰਡਾ ਜਾਂ ਕੁੜੀ ਪਸੰਦ ਵੀ ਹੈ, ਪਰ ਫਿਰ ਵੀ 100 ਵਾਰ ਸੋਚਣਾ ਪੈ ਰਿਹਾ। ਕਾਰਨ ਉਹੀ ਹੈ ਕਿ ਲੋਕ ਕੀ ਕਹਿਣਗੇ। ਜੇਕਰ ਮਾਮਲਾ ਦੂਜੀ ਜਾਤੀ ਜਾਂ ਦੂਜੇ ਧਰਮ ਦਾ ਹੋਵੇ ਤਾਂ ਫਿਰ ਤਾਂ ਕਹਿਣੇ ਹੀ ਕੀ ਨੇ। ਦੋਸਤੋ, ਇਹ ਤਾਂ ਕੁਝ ਕੁ ਮਿਸਾਲਾਂ ਨੇ ਜਿਹੜੀਆਂ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਸੁਣਨ ਨੂੰ ਮਿਲਦੀਆਂ ਨੇ। ਕਈ ਵਾਰੀ ਆਪਾਂ ਨੂੰ ਇਹਦੇ ਵਿੱਚੋਂ ਖੁਦ ਵੀ ਲੰਘਣਾ ਪੈਂਦਾ। ਪਰ ਜੇਕਰ ਥੋੜ੍ਹਾ ਜਿਹਾ ਹੋਰ ਡੂੰਘਾਈ ਨਾਲ ਦੇਖਿਆ ਜਾਵੇ ਤਾਂ ਸਾਡੀ ਜ਼ਿੰਦਗੀ ਦੇ ਅਨੇਕ ਫੈਸਲੇ ਇਸੇ ਇੱਕ ਅਣਦਿਸਦੇ ਡਰ ਦੇ ਦਬਾਅ ਵਿੱਚ ਲਏ ਜਾਂਦੇ ਨੇ ਕਿ ਲੋਕ ਕੀ ਕਹਿਣਗੇ। ਦੋਸਤੋ, ਇੱਥੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਅਗਲਾ ਜਨਮ ਕਿਸੇ ਨੇ ਦੇਖਿਆ ਨਹੀਂ ਅਤੇ ਦੁਨੀਆ ਨੂੰ ਅੱਜ ਤੱਕ ਕੋਈ ਖੁਸ਼ ਕਰ ਨਹੀਂ ਸਕਿਆ।
ਕਈ ਵਾਰ ਤੁਸੀਂ ਸਿਆਣਿਆਂ ਨੂੰ ਕਹਿੰਦੇ ਸੁਣਿਆ ਹੋਣਾ ਕਿ ਦੁਨੀਆ ਤਾਂ ਦੋ ਧਾਰੀ ਤਲਵਾਰ ਹੈ, ਜਾਂ ਇਹ ਵੀ ਕਹਿੰਦੇ ਸੁਣੇ ਜਾਂਦੇ ਨੇ ਕਿ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਨੇ, ਪਰ ਦੁਨੀਆ ਦੇ ਦੋਵੇਂ ਪਾਸੇ ਦੰਦੇ ਨੇ। ਬੰਦੇ ਨੂੰ ਕਿਸੇ ਵੀ ਤਰ੍ਹਾਂ ਜੀਣ ਨਹੀਂ ਦਿੰਦੀ। ਕਈ ਵਾਰੀ ਸਿਆਣੇ ਤਾਂ ਇੱਥੋਂ ਤੱਕ ਵੀ ਕਹਿੰਦੇ ਸੁਣੇ ਜਾ ਸਕਦੇ ਨੇ ਕਿ ਇਹ ਦੋ ਮੂੰਹੀ ਦੁਨੀਆ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਤੂੰ ਅਤੇ ਮੈਂ ਕੀ ਚੀਜ਼ ਆ। ਇਸ ਲਈ ਇਹ ਗੱਲ ਜਿੰਨੀ ਜਲਦੀ ਸਮਝ ਆ ਜਾਵੇ, ਉਨੀ ਹੀ ਚੰਗੀ ਹੈ। ਲੋਕ ਕੀ ਕਹਿਣਗੇ ਦੀ ਪਰਵਾਹ ਛੱਡੋ ਅਤੇ ਰਹਿੰਦੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜਿਊਵੋ, ਬਸ਼ਰਤੇ ਸਾਡੇ ਕੰਮ ਨੈਤਿਕਤਾ ਦੀ ਫਰੇਮ ਦੇ ਵਿੱਚ ਫਿੱਟ ਹੁੰਦੇ ਹੋਣ। ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਅਸੀਂ ਆਪ ਤੰਗ ਹੁੰਦੇ ਰਹਿੰਦੇ ਹਾਂ, ਉਹਨਾਂ ਦੀ ਫਿਤਰਤ ਕੁਦਰਤੀ ਰੂਪ ਦੇ ਵਿੱਚ ਇਹ ਹੁੰਦੀ ਹੈ ਕਿ ਉਹ ਤੁਹਾਡੀ ਖੁਸ਼ੀ ਦੇ ਵਿੱਚ ਤਾਂ ਤੁਹਾਡੇ ਨਾਲ ਨੱਚਣ ਆ ਜਾਣਗੇ, ਪਰ ਯਾਦ ਰੱਖੋ, ਦੁੱਖ ਦਾ ਸਾਹਮਣਾ ਤੁਹਾਨੂੰ ਖੁਦ ਹੀ ਇਕੱਲਿਆਂ ਹੀ ਕਰਨਾ ਪੈਣਾ। ਦੋਸਤੋ, ਇਹ ਸੀ ਅੱਜ ਦੀ ਵੀਡੀਓ ਅਤੇ ਉਸ ਨਾਲ ਸੰਬੰਧਿਤ ਅੱਜ ਦਾ ਇਹ ਸਮਾਜਿਕ ਵਿਸ਼ਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਇਹ ਵੀਡੀਓ ਵਿੱਚ ਸਾਂਝੇ ਕੀਤੇ ਵਿਚਾਰ ਕਿਸ ਤਰ੍ਹਾਂ ਲੱਗੇ, ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸਾਂਝੇ ਜ਼ਰੂਰ ਕਰੋ। ਅਤੇ ਅਗਰ ਤੁਸੀਂ ਕਿਸੇ ਨਵੇਂ ਵਿਸ਼ੇ 'ਤੇ ਵੀਡੀਓ ਦੀ ਇੱਛਾ ਰੱਖਦੇ ਹੋ ਤਾਂ ਸਾਡੇ ਨਾਲ ਉਹ ਵੀ ਸਾਂਝਾ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਉਹ ਬੇਨਤੀ ਇੱਕ ਵਾਰ ਫਿਰ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਇਸ ਪਲੇਟਫਾਰਮ 'ਤੇ ਅਪਲੋਡ ਕਰੀਏ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਜਲਦੀ ਹੀ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਵਿਸ਼ੇ ਨਾਲ। ਉਦੋਂ ਤੱਕ।